ਬੱਲੇ ਬੱਲੇ ਬੱਲੇ, ਨਜ਼ਾਰਾ ਵੇਖੋ ਬਾਈ ਸਾਹਮਣੇ ਦਾ। 6:30 ਵਜੇ ਦਾ ਟਾਈਮ ਹੋਇਆ, 15 ਭਾਦੋਂ, 30 ਅਗਸਤ, ਵਰ੍ਹਾ 2025। ਇੱਥੇ ਭਾਈ ਆਪਣਾ ਰੈਣ ਬਸੇਰਾ ਸੀ ਰਾਤ। ਜਗ੍ਹਾ ਦਾ ਨਾਂ ਸਾਊਥ ਪੁੱਲੂ। ਬਹੁਤ ਸੋਹਣਾ। ਓ ਬੱਲੇ। ਵਾਹਿਗੁਰੂ। ਹੋਰ ਤਾਂ ਗੱਲਾਂ ਦੀਆਂ ਗੱਲਾਂ ਬਾਈ, ਰਾਤ ਨੀਂਦ ਬਹੁਤ ਸੋਹਣੀ ਆਈ ਇੱਥੇ। ਤੇ ਤੜਕੇ 4 ਵਜੇ ਉੱਠਿਆ ਸੀ ਤੇ ਫਿਰ ਵੀਡੀਓ ਵੂਡੀਓ ਚੈੱਕ ਕਰੀ, ਅਪਲੋਡ ਨਹੀਂ ਹੋਈ ਸੀ। ਫਿਰ ਇੱਥੇ ਇਹਦੇ ਤੇ ਫੋਨ ਫਸਾਇਆ, ਇਹਦੇ 'ਚ ਇੱਥੇ ਥੋੜ੍ਹੀ ਜਿਹੀ ਸਪੀਡ ਚੰਗੀ ਸੀ ਜੀਓ ਦੀ। ਤਿੰਨ ਕੁ ਡੰਡੇ ਆ ਗਏ ਟਾਵਰ ਇੱਥੇ ਜਦੋਂ, ਫਿਰ ਪੈ ਗਿਆ ਦੁਬਾਰੇ ਅੰਦਰ ਵੜ ਕੇ। ਫਿਰ ਮੈਂ 6 ਵਜੇ ਤੇ ਅਲਾਰਮ ਲਾਇਆ ਸੀ। ਤੇ ਫਿਰ YouTube ਤੋਂ ਬਾਅਦ Facebook ਵਾਲੀ ਵੀਡੀਓ ਅਪਲੋਡ ਲਾ ਕੇ ਫਿਰ ਹੁਣ ਦੁਬਾਰੇ ਨਿਕਲੇ ਆ ਵਿੱਚੋਂ। ਤੇ ਪਹਿਲਾਂ ਘੁਸੜ ਗਿਆ ਸੀ ਦੁਬਾਰੇ ਯਾਰ, ਰਜਾਈ ਜਿਹੀ ਇਕੱਠੀ ਕਰਕੇ ਫਿਰ ਰੱਖਤੀ ਸੀ। ਤੇ ਠੰਡ ਰਾਤ ਭਾਈ ਥੱਲੇ ਆ ਗਈ ਸੀ 0 ਡਿਗਰੀ ਤੋਂ। ਹੁਣ ਵੀ ਬਹੁਤ ਸੋਹਣੀ ਠੰਡ ਹੈਗੀ। ਤੇ ਫਿਲਹਾਲ ਆਪਣਾ ਤੰਗੜ ਪਟੀਆ ਬੰਨ੍ਹਦੇ ਆ, ਫਿਰ ਕਰਦੇ ਆ ਗੱਲ ਅੱਗੇ। ਵਾਹਿਗੁਰੂ। ਗੱਡੀ ਆਪਣੀ ਤਿਆਰ ਕਰਕੇ ਖੜ੍ਹਾਤੀ, ਵੇਲਾ ਹੋਇਆ 7:30 ਵਜੇ ਦਾ ਤੇ ਹੋ ਟੀਸੀ ਤੇ ਚੜ੍ਹਨਾ। ਇੱਥੇ ਪਾਸ ਆ ਭਾਈ, ਵਿੰਗ ਵਲੇਵੇਂ ਖਾਂਦੀ ਸੜਕ ਇੱਧਰ ਦੀ ਜਾਂਦੀ ਆ ਇਹ। ਐ ਉਹ ਟਰੱਕ ਜਾਂਦਾ ਜਿੱਥੇ, ਤੇ ਉੱਧਰੋਂ ਗੇੜੇ ਮੋੜੇ ਖਾ ਕੇ ਇੱਧਰਲੇ ਪਹਾੜ ਬੰਨੀ ਜਾਣਾ ਪਊ, ਇੱਧਰੋਂ ਫਿਰ ਉਹ ਉੱਥੇ। ਤੇ 14 ਕਿਲੋਮੀਟਰ ਦੀ ਬਾਟ ਆ ਇਹ ਅੱਜ ਦੀ। ਤੇ ਵੀਡੀਓ ਨੂੰ ਦੇਖਣ ਵਾਲੇ ਸਾਰੇ ਵੀਰਾਂ ਭੈਣਾਂ ਨੂੰ ਸਾਊਥ ਪੁੱਲੂ ਤੋਂ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ।
ਇਸ ਵੇਲੇ ਆਪਾਂ ਖੜ੍ਹੇ ਹਾਂ 4800 ਮੀਟਰ ਦੀ ਉਚਾਈ ਤੇ। ਕੱਲ੍ਹ ਲੇਹ ਤੋਂ ਚੱਲੇ ਸੀ 3500 ਮੀਟਰ ਤੋਂ, 1200-1300 ਮੀਟਰ ਉੱਚੇ ਚੜ੍ਹੇ ਸੀਗੇ ਤੇ ਅੱਜ ਚੜ੍ਹਨਾ ਆਪਾਂ 600 ਮੀਟਰ ਹੋਰ ਉੱਚਾ ਚੜ੍ਹਨਾ ਗਾ, 600-700 ਦੇ ਵਿੱਚ ਵਿੱਚ ਬਣੂਗਾ ਤੇ 5400 ਪਲੱਸ ਮੀਟਰ ਉੱਚਾ, ਉਹ 18,500 ਫੁੱਟ ਉੱਚਾ ਦਰਾ, ਉਹ ਉੱਚਾ ਪਾਸ ਆ, ਉਹ ਕ੍ਰੋਸ ਕਰਨਾ। ਠੰਡ ਸੁੱਖ ਨਾਲ ਖਾਸੀ ਆ, ਰਾਤ ਘਟਾਓ ਡਿਗਰੀ 'ਚ ਸੀ, ਹੁਣ ਵੀ ਇੱਥੇ ਹੈਗੀ ਆ 4-5 ਡਿਗਰੀ। ਲੇਹ ਦਾ ਹੁਣ ਟੈਂਪਰੇਚਰ 9 ਡਿਗਰੀ ਹੈ ਇਸ ਵੇਲੇ। ਤੇ ਲੋਟ ਆ ਮਾਹੌਲ, ਵੇਖਦੇ ਹਾਂ ਅੱਜ ਦੇ ਦਿਨ ਦਾ ਕਾਰਿਆਕ੍ਰਮ ਕਿਹੋ ਜਿਹਾ ਰਹਿੰਦਾ। ਤੇ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਜ਼ਰੂਰ ਦੇਖਿਓ। ਸਾਫ਼ ਸੁਥਰੀ ਗੱਲਬਾਤ ਕਰਦੇ ਰਹਿੰਦੇ ਹਾਂ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਉਹ ਵੇਖ ਸਕਦੇ ਹੋ, ਸੁਣ ਸਕਦੇ ਹੋ। ਤੇ ਸਬਸਕ੍ਰਾਈਬ ਲਾਜ਼ਮੀ ਕਰ ਲਿਓ ਬਾਈ ਜਿਨ੍ਹਾਂ ਨੇ ਨਹੀਂ ਕਰਿਆ। ਤੇ ਉਹ ਉੱਥੇ ਪੁਲਿਸ ਦੀ ਚੈੱਕ ਪੋਸਟ ਆ ਤੇ ਉੱਥੇ ਐਂਟਰੀ ਉਹ ਮੈਨੂੰ ਕਹਿੰਦੇ ਤੜਕੇ ਕਰਾ ਜੀਂ, ਤੂੰ ਆਪਦਾ ਭਾਈ ਆਰਾਮ ਨਾਲ ਇੱਥੇ ਟੈਂਟ ਲਾ ਕੇ ਰਹਿ। ਤੇ ਖਾਣਾ ਪੀਣਾ ਇੱਥੇ ਫੌਜੀ ਵੀਰਾਂ ਕੋਲੇ ਖਾ ਲਿਆ ਸੀ ਕੱਲ੍ਹ ਉਹਨਾਂ ਨੇ, ਬਹੁਤ ਚੰਗੀ ਆਓ ਭਗਤ ਕਰੀ ਵਧੀਆ ਵੀਰਾਂ ਨੇ। ਤੇ ਗੱਡੀ ਐਨ ਤਿਆਰ ਬਰ ਤਿਆਰ ਆ, ਹੁਣ ਪਾਉਂਦੇ ਆ ਅੱਗੇ ਨੂੰ ਗੇਅਰ। ਵਾਹਿਗੁਰੂ ਜੀ ਅੰਗ ਸੰਗ ਸਹਾਈ ਹੋਣਾ, ਸਫ਼ਰ ਸੋਹਣਾ ਹੋਵੇ। ਅੱਜ ਜਰਾਬਾਂ ਵੀ ਬਈ ਮੋਟੀਆਂ ਪਾ ਲਈਆਂ, ਪੈਰ ਠਰਦੇ ਸੀਗੇ। ਅੱਜ ਕੱਢੀਆਂ ਪਹਿਲੀ ਵਾਰੀ, ਉਦਾਂ ਹੀ ਤਾਂ ਲੋੜ ਨਹੀਂ ਪਈ ਸੀ। ਚੱਲ ਚੱਲ, ਕੱਟ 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 ਕੱਟ।
ਭੰਨੇ ਭਰਮਾਂ ਨੂੰ ਬਾਬਾ, ਜਾਤ ਪਾਤ ਨੂੰ ਨਾ ਮੰਨੇ।
ਸੂਰਜ ਇਸ ਪਹਾੜ ਦੇ ਉੱਲੇ ਆ ਤੇ ਧੁੱਪ ਆਪਾਂ ਨੂੰ ਮਸਾਂ ਹੀ ਦਿਖੂਗੀ। ਤੇ ਫੌਜੀ ਵੀਰਾਂ ਨੂੰ ਮਿਲ ਕੇ, ਧੰਨਵਾਦ ਕਰਕੇ, ਸਤਿ ਸ੍ਰੀ ਅਕਾਲ ਬੁਲਾ ਕੇ ਹੁਣ ਚੱਲ ਨੂੰ। ਤੇ ਠੰਡ ਸੱਚੀ ਬੜੀ ਆ ਬਈ, ਜਿਵੇਂ ਵਿੱਚ ਦੀ ਲੰਘਦੀ ਹੈਗੀ। ਤੇ ਜੇ ਦਿਆਂਗੇ ਫਿਰ ਸਾਹ ਨਹੀਂ ਸਵਾਰ ਕੇ ਆਉਂਦਾ ਗਾ, ਤੇ ਨਹੀਂ ਹੁਣ ਨੱਕ ਜੰਮ ਜੂਗਾ, ਉਹ ਫਰਿੱਜ ਬਣ ਜੂਗਾ। ਆਖਿਰ ਪਹੁੰਚ ਹੀ ਗਈ ਧੁੱਪ ਭਾਈ ਪਹਾੜ ਦੇ ਉੱਤੋਂ ਦੀ। ਇੱਧਰੋਂ ਆਏ ਆ ਬਈ ਆਪਾਂ ਥੱਲਿਓਂ, ਉਹ ਬੱਸਾਂ ਆਈ ਜਾਂਦੀਆਂ ਦੋ ਫੌਜੀ ਜਵਾਨਾਂ ਵਾਲੀਆਂ, ਤੇ ਆ ਥੱਲੇ ਪੁਲਿਸ ਚੌਕੀ ਬਣੀ ਹੋਈ ਆ, ਤੇ ਉਹ ਪਿੱਛੇ ਥੱਲੇ ਜਮਾਂ ਵਿਚਾਲੇ ਕੁੱਤੀ ਜੀ, ਉਹ ਲੇਹ ਆ। ਲੋਟ ਆ ਮਾਹੌਲ। ਜਦੋਂ ਐ ਨੂੰ ਜਾਂਦੇ ਆ ਉਦੋਂ ਨੂੰ ਅੱਗੋਂ ਨੂੰ ਹਵਾ ਕੱਲ੍ਹ ਵੀ ਸਾਰੇ ਰਾਹ ਟੱਕਰੀ ਐ ਨੂੰ ਜਾਣ ਵੇਲੇ। ਹੁਣ ਐ ਨੂੰ ਜਾ ਕੇ ਉੱਧਰ ਸਾਹਮਣੇ ਵਾਲੀ ਪੌੜੀ ਚੜ੍ਹ ਕੇ ਫਿਰ ਐ ਨੂੰ ਚੜ੍ਹਨਾ ਗਾ, ਫਿਰ ਕਿਤੇ ਮਾੜਾ ਜਿਹਾ ਹਵਾ ਨਾਲ ਤੋਂ ਛੁਟਕਾਰਾ ਮਿਲਦਾ ਉਸ ਪਾਸੇ ਜਦੋਂ ਐ ਟੇਢੇ ਜਿਹੇ ਹੁੰਦੇ ਆ, ਤੇ ਨਹੀਂ ਤਾਂ ਹਵਾ ਫਿਰ ਐ ਦਸਤਾਨਿਆਂ ਵਾਂਗੂ ਹਿਲਾਉਂਦੀ ਆ ਸਾਇਕਲ ਵੀ, ਧੱਕੇ ਮਾਰਦੀ ਆ ਪੂਰੇ। ਪਰਸੋਂ ਚੌਥੇ ਵਾਲੀਆਂ ਤਾਜ਼ੀਆਂ ਪਈਆਂ ਬਰਫਾਂ ਖੁਰ ਖੁਰ ਕੇ ਥੱਲੇ ਨੂੰ ਆਈ ਜਾਂਦੀਆਂ। ਉਦੋਂ 3-4 ਦਿਨ ਮੀਂਹ ਨੇ ਫਿਰ ਉਦੋਂ ਠੰਡ ਵਧਾਈ ਤੇ ਬਰਫ਼ ਪਾਈ, ਤੇ ਉਦੋਂ ਪਹਿਲਾਂ ਘੋਨ ਮੋਨ ਸੀਗੀਆਂ ਭਾਈ ਇਹ।
ਰੁੱਖੀਆਂ ਸੁੱਕੀਆਂ। ਤੇ ਹੁਣ ਇਹ ਪਾਣੀ ਥੱਲੇ ਆਈ ਜਾਂਦਾ ਵਾਧੂ, ਗੱਲ ਕਰੇ ਪੀਣ ਵਾਲਾ ਨਹੀਂ ਹੈਗਾ ਇਹ। ਇੱਥੇ ਜਿਹੜੇ ਇਹ ਪਹਾੜ ਨੇਗੇ, ਇਹ ਸਾਰੇ ਕੱਚੀ ਮਿੱਟੀ ਜਿਹੀ ਵਾਲੇ, ਵਿੱਚ ਪੱਥਰ ਜਿਹੇ ਬਸ ਉਹੀ ਫਸੇ ਜੇ ਖੜੇ ਆ ਕਿਤੇ ਅੜਕੇ ਜੇ, ਤੇ ਤਾਂ ਕਰਕੇ ਬਾਹਲਾ ਮੀਂਹ ਵੀ ਨਹੀਂ ਝੱਲਦੇ ਗੇ ਇਹ। ਤੇ ਮਾੜੀਆਂ ਮੋਟੀਆਂ ਕਣਕਾਂ ਜਿਹੀਆਂ ਕਦੋਂ ਜਦੋਂ ਆ ਜਾਣ ਥੋੜ੍ਹਾ ਜਿਹਾ, ਕਦੇ ਚੰਗੀ ਝੁੱਟੀ ਲੱਗ ਜੇ ਘੰਟਾ 2 ਘੰਟਾ, ਇਹ ਕਿਤੇ ਨਾ ਕਿਤੋਂ ਹੋ ਹੀ ਜਾਂਦਾ ਬੰਦ ਰਾਹ। ਖਾਰਦੁੰਗਲਾ ਵੀ ਉਦੋਂ ਵਾਹਵਾ ਥਾਂ ਬੰਦ ਰਿਹਾ, ਉੱਦੇ ਮੈਂ 2-3 ਦਿਨ ਤਾਂ ਹੀ ਰੁਕਿਆ ਰਿਹਾ ਉੱਥੇ। ਤੇ ਇਹ ਰਾਹ ਪਿੱਛੋਂ ਕਈ ਥਾਵਾਂ ਤੋਂ ਬੰਦ ਹੋ ਗਿਆ ਸੀ ਥੋੜ੍ਹਾ ਥੋੜ੍ਹਾ, ਕਿਤੇ ਨਾ ਕਿਤੋਂ ਮਾੜੀ ਮੋਟੀ ਕੋਈ ਢਲ ਜਾਂਦੀ ਹੈ ਮਿੱਟੀ, ਰੇਤਾ, ਬੱਜਰ, ਪੱਥਰ। ਤੇ ਐਂ ਥੱਲੇ ਨੂੰ ਵਗੀ ਜਾਂਦਾ ਹੌਲੀ ਹੌਲੀ ਇਹ ਲੇਹ ਵਾਲੇ ਪਾਸੇ ਨੂੰ ਹੋਈ। ਤੇ ਹੋਰ ਇੱਥੇ ਮੈਂ ਕੋਈ ਜਨੌਰ ਨਹੀਂ ਦੇਖਿਆ, ਇੱਕ ਪਿੱਛੇ ਦੇਖਿਆ ਸੀ, ਉਹਦਾ ਮੈਨੂੰ ਨਾਂ ਨਹੀਂ ਪਤਾ ਸੀਗਾ। ਤੇ ਇੱਕ ਇੱਥੇ ਆਹ ਚੂਹੇ ਫਿਰਦੇ ਦੇਖੇ ਆ ਹੁਣ ਮੈਂ। ਉਹ ਜਨੌਰਾਂ ਦੀ ਗੱਲ ਕਰਦਾ ਸੀ ਬਾਈ ਮੈਂ, ਆਹ ਵੱਡੇ ਪੱਥਰ ਜੇ ਕੋਲੇ ਆ ਜਮਾਂ ਵਿਚਾਲੇ ਜੇ ਦਿਖੀ ਜਾਂਦਾ। ਇੱਧਰ ਵੀ ਆ ਕੁਛ। ਆਹਾ, ਸ਼ਾਇਦ ਦਿਖਦੇ ਨਹੀਂ ਹੋਣੇ ਸਮਾਰ ਕੇ ਇੱਥੋਂ ਦੀ। ਨਿਉਲੇ ਕੇ ਪਰਿਵਾਰ ਜੇ ਚੋਂ ਇੱਧਰ ਆ ਜਾਂਦਾ ਭੱਜਿਆ, ਉਹ ਜਾਂਦਾ ਜਿਹੜਾ। ਇਹਨਾਂ ਦੀ ਗੱਲ ਕਰਦਾ ਸੀ ਮੈਂ, ਦੋ ਤਿੰਨ ਥਾਂ ਦੇਖਿਆ ਪਿੱਛੇ, ਉਹ ਉਧਰ ਲਟੋ ਪਿੰਗ ਹੋ ਰਹੇ ਹੈਗੇ, ਉਹ ਤੜਕੀ ਥੱਪੜੋ ਥੱਪੜੀ ਹੋ ਗਏ। ਉਹ ਬੱਲੇ, ਜੇ ਕੋਲੇ ਗਿਆ ਤਾਂ ਮਗਰ ਮੁਗਰ ਨਾ ਪੈ ਜਾਣ। ਉੱਚੀ ਥਾਂ ਤੇ ਖੜ੍ਹ ਕੇ ਇੱਕ ਵਾਰੀ ਪਿੱਛੇ ਮੁੜ ਕੇ ਦੇਖੀਏ ਤੇ ਵੈਲੀ ਦਾ ਨਜ਼ਾਰਾ ਬਹੁਤ ਸੋਹਣਾ। ਵੈਲੀ ਦਾ ਨਾਂ ਕੀ ਆ? ਸ਼ਿਯੋਕ। ਸ਼ਿਯੋਕ ਵੈਲੀ ਇਹ ਲੇਹ ਨਾਲ ਜੁੜਦੀ ਹੈ ਇੱਧਰੋਂ। ਤੇ ਇੱਧਰੋਂ ਇਹ ਰੋਡ ਭਾਈ ਉਹ ਤਾਂ ਟੀਸੀ ਤੋਂ ਪਰਲੇ ਪਾਸੇ ਵੈਲੀ ਹੈ ਜਿਹੜੀ, ਉਹਦਾ ਨਾਂ ਹੈਗਾ ਨੁਬਰਾ ਵੈਲੀ ਪਰਲੇ ਪਾਸੇ। ਤੇ ਦੋਨੇ ਵੈਲੀਆਂ ਨੂੰ ਜੋੜਦਾ ਇਹ। ਤੇ ਬਹੁਤ ਪੁਰਾਣਾ ਰੋਡ ਆ ਬਈ ਇਹ, ਪੁਰਾਣਾ ਰੂਟ ਹੈਗਾ। ਸਿਲਕ ਰੂਟ ਵਜੋਂ ਇਹ ਵਰਤਿਆ ਜਾਂਦਾ ਸੀ ਪਹਿਲਾਂ। ਇਹ ਵਪਾਰ ਸਾਰਾ ਇਸ ਰੂਟ ਰਾਹੀਂ ਹੁੰਦਾ ਸੀਗਾ, ਇਸ ਰਾਹ ਰਾਹੀਂ। ਚੀਨ ਤੋਂ ਲਦਾਖ ਆਉਂਦਾ ਸੀ ਸਮਾਨ ਸੱਲਾ, ਲਦਾਖ ਤੋਂ ਫਿਰ ਇੱਥੋਂ ਦੀ ਇਹ ਰਾਹ ਰਾਹੀਂ ਭਾਰਤ ਆਉਂਦਾ ਸੀਗਾ। ਤੇ ਬਰਫਾਂ ਲੱਦੀਆਂ ਚੋਟੀਆਂ ਦੇ ਬਿਲਕੁਲ ਐਨ ਨੇੜੇ ਹੋ ਗਏ ਤੇ ਉਹ ਸਾਹਮਣੇ ਵਾਲੀਆਂ ਚੋਟੀਆਂ ਦੇ ਬਰਾਬਰ ਖੜ੍ਹੇ ਆ ਇਸ ਵੇਲੇ। ਤੇ ਇੱਧਰ ਟੁੱਟੀ ਫੁੱਟੀ ਗੱਡੀ ਤੇ ਇੱਕ ਇਹ ਰੱਖੀ ਹੋਈ ਹੈ ਇਸ ਤੌਰ ਤੇ ਕਿ ਵੀ ਡਰਾਈਵਰ ਦਾ ਧਿਆਨ ਰਵੇ, ਪਲੀਜ਼ ਡਰਾਈਵ ਕੇਅਰਫੁਲੀ, ਕਿ ਭਾਈ ਸਾਂਭ ਸੰਭਾਲ ਕੇ ਚਲਾਓ, ਨਹੀਂ ਤਾਂ ਆਹ ਹਸ਼ਰ ਹੋ ਸਕਦਾ ਗਾ। ਤੇ ਆ ਵਿੱਚ ਇੱਕ ਟੈਂਕੀ ਬਣਾਈ ਹੋਈ ਆ, ਥੋੜ੍ਹਾ ਜਿਹਾ ਪਾਣੀ ਪਾਇਆ ਹੋਇਆ ਕਿ ਜਾਨਵਰ ਜਨੌਰਾਂ ਵਾਸਤੇ। ਇੱਧਰਲੇ ਟੂਲ ਤੇ ਹੀ ਬਣੀ ਹੋਈ ਸੀ, ਉਹ ਟੁੱਟੀ ਫੁੱਟੀ ਪਈ ਆ।
ਦੂਜੀ ਗੱਡੀ ਹੈ ਨਾ ਉਹ ਜਿਹੜੀ ਹੁੰਦੀ ਹੈ ਕੀ ਆ ਟਰੈਵਲ ਟੈਂਪੂ ਜੀ। ਹੁਣ ਇਹ ਰੋਡ ਜਿਹੜਾ ਆਪਾਂ ਥੱਲੋਂ ਉਂਗਲ ਕਰੀ ਸੀ ਬਈ, ਉਹ ਉੱਥੋਂ ਤਾਹਾਂ ਘੁੰਮ ਕੇ ਇਹ ਇੱਥੋਂ ਉਹ ਪਰਲੇ ਸਿਰੇ ਤੋਂ ਜਾ ਕੇ ਤੇ ਫਿਰ ਪਰਲੇ ਪਾਸੇ ਹੋ ਜਾਊਗਾ। ਫਿਰ ਆਪਾਂ ਨੂੰ ਖਾਰਦੁੰਗਲਾ ਮੂੰਹ ਮੱਥੇ ਲੱਗਦਾ ਹੋਊਗਾ ਉੱਥੇ ਜਾ ਕੇ ਕਿਤੇ। ਤੇ ਨੋਵਾ ਗੱਡੀਆਂ ਸ਼ੂਕਦੀਆਂ ਦੀਂਦੀਆਂ ਇਸ ਰੋਡ ਤੇ, ਤੇ ਜਾਂ ਫਿਰ ਬੰਬੂ ਕਾਟਾਂ ਵਾਲੇ ਭਾਈ ਆ ਜਿਹੜੇ ਰਾਈਡ ਕਰਨ ਆਉਂਦੇ ਹੈਗੇ, ਜਾਂ ਫਿਰ ਇਹ ਬਾਈ ਫੌਜ ਦਾ ਮੇਨ ਰੂਟ ਆ ਸਿਆਚਨ ਗਲੇਸ਼ੀਅਰ ਵਾਸਤੇ ਆਵਾਜਾਈ ਕਰਨ ਲਈ। ਆ ਮੈਨੂੰ ਕੱਲ੍ਹ ਪਰਸੋਂ ਦਾ ਇੱਧਰ ਮਤਲਬ ਕੱਲ੍ਹ ਹੀ ਆਇਆ ਮੈਂ ਇਸ ਰੋਡ 'ਤੇ, ਇੱਕ ਦੇਖਿਆ ਤੇਲ ਵਾਲਾ ਟੈਂਕਰ, ਬਾਕੀ ਆਹ ਮਾੜੇ ਮਾੜੇ ਮੋਟੇ ਹੋਈ ਪਿਕਅੱਪਾਂ ਆਈਆਂ ਜਾਂਦੀਆਂ ਸਮਾਨ ਸੱਲਾ ਲੱਦੀ, ਤੇ ਉਹ ਲੱਦੀਆਂ ਹੋਈਆਂ ਬਰਫਾਂ ਕੋਲੇ ਜਾ ਕੇ, ਚੋਟੀਆਂ ਕੋਲੇ ਜਾ ਕੇ ਪਤਾ ਲੱਗਦਾ ਆਕਸੀਜਨ ਦਾ। ਮਤਲਬ ਇੱਥੇ ਤਾਂ ਹਜੇ ਆਕਸੀਜਨ ਤਾਂ ਬਈ ਉਰੇ ਵੀ ਕਮੀ ਤਾਂ ਮਹਿਸੂਸ ਹੁੰਦੀ ਆ। ਸਾਇਕਲ ਅੱਧਾ ਕਿਲੋਮੀਟਰ ਚਲਾ ਕੇ ਰੋਕਣਾ ਪੈਂਦਾ ਹੀ ਪੈਂਦਾ, ਉੱਥੇ ਸਾਹ ਲੈਣਾ ਪਊਗਾ, ਡੀਪ ਬ੍ਰੈਥ ਲੈਣਾ ਪੈਂਦਾ, ਲੰਮਾ ਸਾਹ, ਕੋਈ ਲੰਮੇ ਲੰਮੇ ਸਾਹ ਲੈਂਦਾ ਰਹੇ ਬੰਦਾ ਫਿਰ ਕੋਈ ਦਿੱਕਤ ਨਹੀਂ ਆਉਂਦੀ ਗੀ। ਅਤੇ ਸਾਇਕਲ ਚਲਾਉਂਦੇ ਵੀ ਲੰਮੇ ਸਾਹ ਖਿੱਚੋ, ਲੰਮਾ ਸਾਹ ਛੱਡੋ, ਅਤੇ ਉਹਦੇ ਨਾਲ ਫਿਰ ਥੋੜ੍ਹਾ ਜਿਹਾ ਬਾਟ ਨਿਕਲ ਜਾਂਦੀ ਹੈਗੀ। ਫਿਲਹਾਲ ਤੜਕੇ ਛਕੇ ਸੀ ਆਪਣੇ ਡਰਾਈ ਫਰੂਟ ਭਿੱਜੇ ਹੋਏ, ਉਹ ਥੋੜ੍ਹੇ ਬਚੇ ਪਏ ਨੇਗੇ, ਅਤੇ ਇਹਨਾਂ ਨੂੰ ਧੂਪ ਦੇ ਦਿਆਂ ਇੱਥੇ ਬਹਿ ਕੇ 2 ਮਿੰਟ ਸਾਹ ਆ ਜੂਗਾ। ਆ ਘੁੱਟ ਪਾਣੀ ਪੀ ਕੇ ਫਿਰ ਅੱਗੇ ਨੂੰ ਵੱਧਦੇ ਹਾਂ। ਆਹ ਲੱਗੇ ਪਏ ਆ ਭਾਈ BR ਵਾਲੇ ਸੜਕ ਦੇ ਦੁਆਲੇ ਕੰਧਾਂ ਕੋਲੇ ਕੱਢਣਾ 5000 ਮੀਟਰ ਦੀ ਉਚਾਈ 'ਤੇ ਐਂ ਲਾਉਂਦੇ ਨੇ ਡਿਊਟੀਆਂ। ਕੈਸੇ ਹੋ ਮਿਸਤਰੀ ਸਾਹਿਬ? ਠੀਕ ਹੈ, ਚਲੋ ਠੀਕ ਹੀ ਚਾਹੀਦਾ। ਵਧੀਆ ਵਧੀਆ, ਚੜ੍ਹਦੀ ਕਲਾ ਬਾਈ, ਤੁਸੀਂ ਦੱਸੋ? ਚੜ੍ਹਦੀ ਕਲਾ। ਸਤਿ ਸ੍ਰੀ ਅਕਾਲ ਬਾਈ ਜੀ। पंजाब से, पंजाब हरियाणा साझे ही हैं। हाँ जी, बॉर्डर पे गांव है। ये मसाला है
जी जी।
ਠੀਕ ਆ ਬਾਈ। ਪਹਿਲਾਂ ਵੱਡੇ ਪੱਥਰ ਚਿਣਦੇ ਆ, ਫਿਰ ਵਿਚਾਲੇ ਛੋਟੀਆਂ ਰੋੜੀਆਂ ਭਾਲ ਭਾਲ ਕੇ ਪਾ ਕੇ ਤੇ ਫੇਰ ਸੂਤ 'ਚ ਲਾ ਕੇ ਤੇ ਫੇਰ ਐਂ ਬਣਾਉਂਦੇ ਆ। ਆਹ ਵਿਚਾਲੇ ਜਿਹੜੇ ਆ ਥੜੇ ਜਿਹੇ ਲਾ ਕੇ ਰੱਖ ਰੱਖੇ ਆ, ਇਹਨਾਂ 'ਤੇ ਉਹ ਦੂਜੇ ਢੋਡੇ ਜਿਹੇ ਬਣਾਉਣਗੇ, ਉਹ ਅੱਡ ਸੈਂਚਾ ਜਿਹਾ ਲਾ ਕੇ। ਤੇ ਇੱਧਰੋਂ ਬਾਈ ਇੱਕ ਰੋੜੀਆਂ ਚੁਗੀ ਜਾਂਦਾ ਗਾ ਬਰੀਕ, ਤੇ ਇੱਧਰ ਕੋਲੇ ਬਰਫ਼ ਜੰਮੀ ਪਈ ਆ। ਹਾਏ, ਦੇਸੀ ਖੰਡ ਵਰਗੀ ਹੁੰਦੀ ਹੈ ਇਹ। ਤੇ ਕੋਲੇ ਪਈ ਤਾਜ਼ਾ ਪਾਣੀ ਖੁਰ ਖੁਰ ਇੱਧਰ ਜਾਈ ਜਾਂਦਾ। ਇਹ ਨਿੱਤਰਿਆ ਹੋਇਆ, ਇਹ ਪੀਣ ਯੋਗ ਹੈ, ਇਹਨੂੰ ਪੀ ਸਕਦੇ ਹਾਂ ਆਪਾਂ। ਉਹ ਪਿੱਛੋਂ ਇੱਕ ਥਾਂ ਨਾਲੇ ਤੋਂ ਮੈਂ ਫੌਜੀ ਵੀਰਾਂ ਕੋਲੇ ਖੜ੍ਹਾ ਸੀਗਾ, ਉੱਥੋਂ ਭਰ ਲਿਆਇਆ ਸੀਗਾ ਬੋਤਲ। ਉਹ ਹੁਣ ਦੇਖੋ ਸਾਹਮਣੇ ਵਾਲੀਆਂ ਚੋਟੀਆਂ ਦਾ ਨਜ਼ਾਰਾ, ਥੋੜ੍ਹਾ ਜਿਹਾ ਨੇੜੇ ਕਰੀਏ।
ਵਧੀਆ ਗੱਲਬਾਤ ਆ। ਹਾਂ, ਇੱਧਰ ਇੱਕ ਬਰਫ਼ ਦਾ ਢੇਰ ਜਿਹਾ ਸੜਕ ਤੇ ਅੱਡ ਹੀ ਪਿਆ ਗਾ, ਜਿਵੇਂ ਦੋ ਪੰਡਾਂ ਨਰਮੇ ਦੀਆਂ ਲਿਆ ਕੇ ਖੋਲ੍ਹੀਆਂ ਹੋਣ। ਇਹ ਹੌਲੀ ਹੌਲੀ ਹੁਣ ਤਾਂ ਖੁਰੀ ਜਾਂਦਾ। ਤੇ ਦੁਬਾਰੇ ਠੰਡ ਹੋ ਗਈ, ਦੋ ਕੁ ਵਾਰੀ ਕਣੀਆਂ ਇੱਕ ਦੋ ਹੋਰ ਪੈ ਗਈਆਂ ਇੱਕ ਅੱਧਾ ਦਿਨ, ਫਿਰ ਇਹ ਐਂ ਭਾਈ ਇੱਥੇ ਆਹ ਰਾਹ ਬੰਦ ਹੋ ਜਾਂਦੇ ਹੈਗੇ। ਹੋ ਦਿਸੀ ਜਾਂਦਾ ਰਾਹ ਆਪਣਾ। ਲੋਟ ਆ ਮਾਹੌਲ ਹਾਲੇ ਤੱਕ ਤਾਂ ਵਧੀਆ ਨਿਬੜੀ ਜਾਂਦਾ ਸਫ਼ਰ। ਗਾਂਹ ਹਜੇ ਥੋੜ੍ਹੀ ਹੋਰ ਟੀਸੀ ਚੜ੍ਹ ਕੇ ਪਤਾ ਲੱਗੂ। ਬਿਸਕੁਟਾਂ ਦੀ ਕਰਾਰੀ ਡੱਬੀ ਖੋਲ੍ਹਣ ਦੇ ਕਰਾਂ। ਵਿਊ ਦੇਖੋ ਬਾਈ, ਹਰੇਕ ਮੋੜ ਤੇ ਨਵਾਂ ਵਿਊ ਹੁੰਦਾ ਗਾ। ਬਾਹਲਾ ਸੋਹਣਾ ਲਦਾਖ ਆ, ਬਾਹਲਾ ਨਜ਼ਾਰਾ ਆਈ ਜਾਂਦਾ ਗਾ। ਅੱਧਾ ਕਿਲੋਮੀਟਰ ਤੋਰ ਲੈਣਾ, ਖੜ੍ਹ ਲੈਣਾ, ਅੱਧੀ ਕੁ ਬੋਤਲ ਪਾਣੀ ਦੀ ਪੀ ਲੈਣਾ, ਆਸਾ ਪਾਸਾ ਦੇਖ ਲੈਣਾ, ਸਾਹ ਜਿਹਾ ਆ ਜਾਂਦਾ, ਸਰੀਰ ਫਿਰ ਖੁੱਲ੍ਹ ਜਾਂਦਾ, ਫੇਰ ਤੋਰ ਲੈਣਾ। 5.5, 6 ਕਿਲੋਮੀਟਰ ਪਿੱਛੇ ਆ ਹਲੇ ਮੈਂ। ਉਹ ਬਾਈ ਕਿਵੇਂ ਖੜ੍ਹਾ, ਮੈਨੂੰ ਲੱਗਦਾ ਆਕਸੀਜਨ ਤਾਂ ਨਹੀਂ ਘਟ ਗਈ, ਪਤਾ ਲੈ ਕੇ ਆਵਾਂ ਉਹਦਾ। ਇੱਥੇ ਬਈ ਆਕਸੀਜਨ ਦਾ ਡਿੱਕਾ ਥੋੜ੍ਹਾ ਜਿਹਾ। ਥੱਲੇ ਫੌਜੀਆਂ ਨੇ ਦੱਸਿਆ ਸੀ ਜਦੋਂ ਆਹ ਲਾਸਟ ਵਾਲਾ ਇੱਧਰਲਾ ਮੋੜ ਆਊਗਾ, ਕਹਿੰਦੇ ਉੱਥੇ ਥੋੜ੍ਹਾ ਜਿਹਾ ਐਂ ਹੋਊਗਾ। ਤੇ ਬਸ ਉਹਦੇ ਜਿਵੇਂ ਪਹਿਲਾਂ ਗੱਲ ਕਰਕੇ ਹਟੇ, ਉੱਥੋਂ ਡੂੰਘਾ ਸਾਹ ਲੈਣਾ, ਫਿਰ ਲੰਮਾ ਸਾਹ ਛੱਡਣਾ ਗਾ, ਫਿਰ ਨੋਰਮਲ ਲੱਗੀ ਜਾਂਦਾ ਗਾ। ਮਤਲਬ ਵੱਡੀ ਦਿੱਕਤ ਵਾਲੀ ਗੱਲ ਤਾਂ ਹੋਈ ਨਹੀਂ। ਉਹ ਤਾਂ ਬਾਈ ਮੈਨੂੰ ਲੱਗਦਾ ਫੋਟੋਗ੍ਰਾਫੀ ਕਰਦਾ ਗਾ। ਤੇ ਖੈਰ, ਕਿਰਪਾ ਰੱਬ ਦੀ, ਹਲੇ ਵਧੀਆ ਨੇ। ਹੌਲੀ ਹੌਲੀ ਉਹ ਆਉਂਦੇ ਆਏ, ਹੌਲੀ ਹੌਲੀ ਟਰੱਕਾਂ ਦੀਆਂ ਵੀ ਲਾਟਾਂ ਨਿਕਲਦੀਆਂ ਤੁਰੀਆਂ ਆਉਂਦੀਆਂ ਨੇ। ਤੇ ਬੰਦੇ ਦੀਆਂ ਤਾਂ ਬਾਈ ਨਿਕਲਣਗੀਆਂ ਨੇ ਇੱਥੇ। ਊਂ ਤਾਂ ਮੈਂ ਅੱਜ ਤੜਕੇ ਦੇ ਸਾਇਕਲ ਤੇ ਆਉਂਦੇ ਨੇ ਵੀਡੀਓ ਨਹੀਂ ਬਣਾਈ ਇੱਕ ਵਾਰੀ ਵੀ। ਇੱਕ ਤਾਂ ਕੰਮ ਥੋੜ੍ਹਾ ਜਿਹਾ ਫਿਰ ਹੌਲੀ ਚੱਲਣ ਵਾਲਾ ਹੁੰਦਾ, ਫਿਰ ਝੂਟੇ ਜਿਹੇ ਮਾਰਦਾ, ਦੂਜਾ ਕੰਮ ਉਹ ਰਿਸਕੀ ਹੁੰਦਾ। ਫਿਰ ਹੁਣ ਮੈਂ ਮਾੜਾ ਜਿਹਾ ਖੋਲ੍ਹ ਹੀ ਲਈਏ ਕੈਮਰਾ। ਆ ਬਾਈ ਵੀ ਫੋਟੋ ਵੀਡੀਓਗ੍ਰਾਫੀ ਕਰੀ ਜਾਂਦਾ ਸੀ ਖੜ੍ਹਾ ਇੱਥੇ ਉਦੋਂ ਦਾ। ਇੱਧਰਲਾ ਨਜ਼ਾਰਾ ਦੇਖੋ ਬਾਈ, ਆਹ ਵੈਲੀ ਦਾ।
ਹੋ ਉੱਥੋਂ ਜੋ ਖੜ ਕੇ ਆਪਾਂ ਤਾਂ ਉਂਗਲ ਕਰੀ ਸੀ ਟੀਸੀ ਬੰਨੀ ਵੀ ਆ ਮਗਰਲੀ ਲੈਣ ਆ। ਖੈਰ ਉਹ ਪਈ ਆ ਹਜੇ, ਅੱਗੇ ਤਾਂ ਹੋਰ ਪਹਾੜ ਆਉਣਗੇ। ਤੇ ਉਦੋਂ ਐਂ ਲੱਗਦਾ ਸੀ ਉੱਥੇ ਕਦੋਂ ਪਹੁੰਚੇ, ਤੇ ਹੁਣ ਥੱਲੇ ਮਗਰ ਝਾਕੀਏ, ਮਾੜੀ ਨਿਗਾਹ ਮਾਰੀਏ, ਉੱਥੋਂ ਚੱਲੇ ਸੀ ਸਾਊਥ ਪੁੱਲੂ ਤੋਂ, ਤੇ ਐਂ ਜੇ ਲੱਗਦਾ ਥੋੜ੍ਹੇ ਜਿਹੇ ਵਿੰਗ ਬਲੇਵੇਂ ਹੀ ਆ। ਖੈਰ 8-9 ਕਿਲੋਮੀਟਰ ਹੋ ਗਿਆ ਇਹ, 10 ਕਿਲੋਮੀਟਰ ਦੇ ਲਵੇ ਹੋ ਗਿਆ ਉਹ ਕੰਮ। ਤੇ ਮਗਰੋਂ ਝਾਕੇ ਤੋਂ ਐਂ ਲੱਗਦਾ ਬਸ ਇੰਨਾ ਕੀ ਆਏ ਆ, ਤੇ ਥੱਲੋਂ ਝਾਕੇ ਤੋਂ ਐਂ ਲੱਗਦਾ ਇਹ ਵਾਹਵਾ ਕੰਮ ਪਿਆ ਗਾ। ਤੇ ਖੈਰ ਸਬਰ ਜਿਹਾ ਰੱਖ ਕੇ ਜੇ ਬੰਦਾ ਚੱਲੀ ਜਾਵੇ ਤਾਂ ਵਧੀਆ ਸੋਹਣੀ ਬਾਟ ਨਿਬੜ ਜਾਂਦੀ ਆ। ਕਾਹਲ ਕਰਨ ਵਾਲਾ ਸੌਦਾ ਹੈ ਹੀ ਨਹੀਂ ਸਾਇਕਲ। ਸਾਰਿਆਂ ਤੋਂ ਛੋਟਾ ਗੇਅਰ, ਮਗਰ ਵੱਡੀ ਗਰਾਰੀ ਤੇ, ਮੂਹਰੋਂ ਛੋਟੀ ਤੇ। ਤੇ ਇਹਦਾ ਪਹਿਲਾ ਲੋ ਲੱਗਿਆ ਹੋਇਆ, ਬਸ ਗੇਅਰ ਬਦਲਣ ਦੀ ਲੋੜ ਨਹੀਂ, ਉੱਤੇ ਬਹਿ ਜਾਓ ਤੇ ਚਲਾਈ ਚੱਲੋ। ਤੇ ਇੱਧਰ ਆ ਰੋਡ ਮੈਪ, ਇਹ ਕੋਈ ਨਾ ਬਹਿ ਕੇ ਆਪਾਂ ਫੇਰ ਦੇਖਾਂਗੇ। ਹੁਣ ਧੁੱਪ ਜੀ ਪਈ ਜਾਂਦੀ ਹੈ, ਇਹ ਵੀ ਇਹ ਤੋਂ ਗੱਲ ਥੋੜ੍ਹੀ ਸਮਝ ਆ ਜਾਂਦੀ। ਆਪਣਾ ਬਠਿੰਡੇ ਵਾਲਾ ਮਿੱਤਰ ਫੜਾ ਗਿਆ ਸੀ ਮੈਨੂੰ, ਉਹ ਬਣਾ ਕੇ ਲਿਆਇਆ ਸੀਗਾ, ਤੇ ਇਹ ਤੋਂ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ ਸਮਝਣਾ। ਕਈ ਵਾਰੀ ਬੰਦੇ ਕੋਲ ਨੈੱਟ ਨੁੱਟ ਨਾ ਹੋਵੇ, ਜਾਂ ਉਹ ਵੀ ਕਈ ਵਾਰੀ ਕੰਮ ਹਿਸਾਬ ਤੋਂ ਬਾਹਰ ਹੋ ਜੇ, ਕਿਤੇ ਇਕੱਲਾ ਕਹਿਰਾ ਹੋਵੇ, ਉਦੋਂ ਬਹੁਤ ਕੰਮ ਆਉਂਦੀਆਂ ਇਹ ਚੀਜ਼ਾਂ। ਉਹ ਤਾਂ ਖੱਬੇ ਹੱਥ ਲੱਗਿਆ ਹੋਇਆ ਪ੍ਰੋਜੈਕਟ ਆ ਤੇ ਟਾਵਰ ਜੀਓ ਦਾ, 5G ਫੁੱਲ ਨੈਟਵਰਕ ਹੈ ਇੱਥੇ। ਤੇ ਰਾਹਾਂ 'ਚ ਥਾਂ ਥਾਂ ਇਹਨਾਂ ਨੇ ਲਾਏ ਪਏ ਆ, ਤੇ ਨੈਟਵਰਕ ਨਹੀਂ ਕਹਿੰਦੇ ਤੁਹਾਡਾ ਟੁੱਟਣ ਦਿੰਦੇ, ਕਿਤੇ ਕਿਤੇ ਟੁੱਟਦਾ ਵੀ ਆ ਤੇ ਫੇਰ ਮਿਲ ਜਾਂਦਾ ਦੁਬਾਰੇ, ਅਗਲੇ ਪਿੰਡ ਦਾ ਆ ਜਾਂਦਾ ਕਿ ਬੈਲੀ ਵਿੱਚ ਦੀ ਕਿਤੋਂ ਦੀ ਹਵਾ ਪਾਣੀ ਆਈ ਜਾਂਦਾ। ਤੇ ਆ ਜੰਤਰ ਮੰਤਰ ਉਰੇ ਇੱਥੇ ਖੜਾਏ ਪਏ ਆ ਰਾਹ ਸਾਫ਼ ਕਰਨ ਵਾਲੇ। ਤੇ ਥੱਲੇ ਉਹ ਕਈ ਦਿਨਾਂ ਦਾ ਦੇਖਦਾ ਹੋਣਾ ਮੈਂ, ਦੋ ਤਿੰਨ ਦਿਨਾਂ ਦਾ, 2 ਦਿਨਾਂ ਦਾ ਜੋ ਤੁਰਿਆ ਹੋਇਆ, ਆਹ ਲੀਹਾਂ ਜਿਹੀਆਂ, ਇਹ ਸਪੈਸ਼ਲ ਉਹ ਖੰਭੇ ਲਾਉਣ ਵਾਸਤੇ ਬਈ ਉਹ ਬਣਾਉਂਦੇ ਆ ਗੱਡੀ ਦੀ ਆਵਾਜਾਈ ਵਾਸਤੇ। ਦੂਰੋਂ ਤਾਂ ਐਂ ਊਂ ਹੀ ਲੱਗਦੀ ਉਹ ਪਗਡੰਡੀ ਜੀ, ਪਰ ਇਹ ਪੂਰੇ ਤਕੜੀ ਚੌੜੀ ਪਹੀ ਹੁੰਦੀ ਹੈਗੀ ਜਿਹਦੇ ਉੱਤੇ ਟਰੱਕ ਜਿਹੇ ਟੱਪ ਜਾਂਦੇ ਆ। ਤੇ ਉਹ ਖੰਭੇ ਜਿਹੇ ਲਾਏ ਪਏ ਇਹਨਾਂ ਨੇ, ਕਿਤੇ ਕਿਤੇ ਤਾਰਾਂ ਜਿਹੀਆਂ ਪਾਈਆਂ ਪਈਆਂ, ਤੇ ਲੀਹਾ ਇਹਨਾਂ ਨੇ ਧੁਰੋਂ ਉੱਥੇ ਤੱਕ ਪਹੁੰਚਦਾ ਕਰ ਰੱਖਿਆ, ਤੇ ਖੰਭੇ ਤਾਰਾਂ ਜੋੜਨਗੇ ਇੱਧਰ ਤਾਂ ਉਹ ਤਾਂ ਖਾਰਦੁੰਗਲਾ ਵਾਲੇ ਪਾਸੇ। ਤਕੜੀਆਂ ਗੱਲਾਂ ਬਾਤਾਂ ਕਰ ਦਿੰਦੇ ਆ ਪਹਾੜਾਂ 'ਚ ਉਹ, ਤੇ ਛਿੱਲ ਛਿਲਾਈ ਕਰਕੇ ਆ ਜਿਹੇ ਜਿਹਾ ਖੜਾ ਗਾ ਇੱਧਰ ਪਿੱਛੇ ਧੁੱਤਰ ਜਾ, ਇਹਦੇ ਨਾਲ ਫਿਰ ਰਾਹ ਜਿਹਾ ਸਾਫ਼ ਕਰ ਦਿੰਦੇ ਆ। ਪਹੁੰਚਦੇ ਹੋ ਜਾਂਦੇ ਫਿਰ ਇਹ ਟੀਸੀਆਂ ਤੇ। ਉਹ ਇੱਕ ਥੱਲੇ ਰਿੰਗਦਾ ਤੁਰਿਆ ਆਉਂਦਾ ਟਰੱਕ। ਖਾਸਾ ਡਾਟ ਪੈਂਦਾ। ਬਣਾ ਲਾਂ ਥੋੜ੍ਹੀ ਜੀ ਬਾਈ। ਕੀ ਹਾਲ ਚਾਲ ਆ ਬਾਈ? ਆ ਬਾਈ ਖੁਸ਼ ਹੋ ਰਹੇ, ਬਰਫੋ ਬਰਫੀ ਹੋ ਰਹੇ ਸੀਗੇ। ਕੀ ਹਾਲ ਚਾਲ? ਕਿੱਥੋਂ ਆਈਆਂ ਸੰਗਤਾਂ? ਪੰਜਾਬ। ਪੰਜਾਬ ਤੋਂ ਕਿੱਥੋਂ? ਆ ਮਾਲ ਕਿੱਥੋਂ ਭਰ ਕੇ ਲਿਆਉਣੇ ਆ?
ਮਾਲ ਤਾਂ ਪੰਜਾਬ ਸੇ ਜਾਏ।
ਪੰਜਾਬ ਤੇ ਕਿੱਥੇ ਜਾਊ ਹੁਣ ਅੱਗੇ ਇਹ? ਹੈਂ?
ਸਮਝ ਨਹੀਂ ਆਇਆ।
ਏਅਰ ਫੋਰਸ ਦਾ।
ਏਅਰ ਫੋਰਸ ਦਾ ਮਾਲ, ਅੱਛਾ ਅੱਛਾ, ਠੀਕ ਹੈ। ਚੰਗਾ ਚੱਲਦਾ ਕੰਮ? ਗਰਮ ਨਹੀਂ ਹੁੰਦੇ ਨੀ ਚੜਾਈ ਤੇ ਯਾਰ ਇਹ?
ਠੰਡਾ ਨੀਵਾਂ ਕਰਦੇ चलते हैं।
ਲੋਟ ਆ ਬਾਈ, ਸੋਹਣਾ ਨਜ਼ਾਰਾ ਯਾਰ।
बहुत ज़्यादा लोड है जी।
ਹਾਂਜੀ ਬਾਈ। ਲੋਟ ਆ ਬਾਈ, ਕਹਿੰਦੇ ਨਾਲੇ ਉਹਨੇ ਗੱਡੀ ਠੰਡੀ ਹੋ ਜੂ ਤੇ ਨਾਲੇ ਬਰਫ਼ ਦਾ ਚਾਅ ਪੂਰਾ ਕਰ ਲਾਂਗੇ। ਮਹੀਨੇ ਬਾਅਦ ਗੇੜਾ ਲੱਗਦਾ ਕਹਿੰਦੇ ਸਾਡਾ ਇੱਧਰ। ਵੱਟ ਲਏ ਲੱਡੂ ਬਾਈਆਂ ਨੇ। ਇੱਕ ਇਹਨਾਂ ਨਾਲ ਦਾ ਬਾਈ ਉਹ ਆਉਂਦਾ ਵੀਡੀਓ ਬਣਾਉਂਦਾ ਆ, ਮਸਤ ਹੋ ਰਿਹਾ ਬਾਈ ਪੂਰੇ।
ਇਹੋ ਜਿਹਾ ਲੱਡੂ ਬਣਾ ਕੇ ਦੇਣਾ ਤੈਨੂੰ ਬਰਫ਼ ਦਾ। ਖਾ ਲਾ ਕੁਲਫੀ।
ਹਾਂ।
ਮੇਰੇ ਹੀਰੋ, ਪੜ੍ਹ ਲਾ, ਪੜ੍ਹ ਲਾ, ਨਹੀਂ ਤਾਂ ਏਦਾਂ ਬਰਫ਼ਾਂ 'ਚ ਰਹਿਣਾ ਪਊਗਾ।
ਹਾਂ।
ਪੜ੍ਹ ਲਾ, ਚੰਗੀ ਨੌਕਰੀ ਲੱਗ ਜਾਏਗਾ ਮੇਰੇ ਯਾਰ।
ਦੇਖ ਕੇ ਪੜ੍ਹ ਲਓ ਨਾ ਤੇ ਬਾਪ ਤਾਂ।
ਸਹੀ ਗੱਲ ਆ, ਅਸੀਂ ਤਾਂ ਵੀਰੇ ਫਸੇ ਹੀ ਆ, ਤੁਸੀਂ ਵੀ ਫਸੋਗੇ। ਪੜ੍ਹ ਲਿਖ ਲਓ, ਪੜ੍ਹ ਲਿਖ ਲਓ।
ये बर्फ है भाई।
ਹਾਂ, ਇਹ ਬਰਫ਼ ਆ, ਰੂੰ ਨਹੀਂ ਹੈ। ਹੁਣ ਦੇਖੋ ਬਾਈ ਖੁੱਲੀ ਵਾਦੀ ਦਾ ਨਜ਼ਾਰਾ, ਕਿਆ ਬਾਤਾਂ ਹੀ ਆ ਗੱਲਬਾਤ ਜਮਾ। ਤੇ ਉਹ ਟਰੱਕਾਂ ਵਾਲੇ ਬਾਈ ਉਹ ਗਏ, ਉਹ ਮੇਰੇ ਕੋਲ ਬਹੁਤ ਚਿਰ ਖੜੇ ਰਹੇ, ਗੱਲਾਂ ਬਾਤਾਂ ਕਰੀ ਗਏ, ਮੈਂ ਵੀ ਖੜ ਗਿਆ ਉਹਨਾਂ ਕੋਲੇ। ਤੇ ਉਹ ਕਹਿੰਦੇ ਨੱਕ ਜਿਹਾ ਮੱਚੀ ਜਾਂਦਾ, ਮੈਂ ਕਰੀਮਾਂ ਕਰੂਮਾਂ ਲਵਾ ਕੇ ਤੋਰ ਤੇ। ਇੱਕ ਮੈਂ ਕਿਹਾ ਐਨਕਾਂ, ਐਨਕਾਂ ਤਾਂ ਸਾਡੇ ਕੋਲੇ ਕਹਿੰਦੇ ਹੈ ਨਹੀਂ। ਫਿਰ ਮੈਂ ਕਿਹਾ ਆਥਣੇ ਅੱਖਾਂ ਹੀ ਮੱਚਣਗੀਆਂ ਭਾਈ ਤੁਹਾਡੀਆਂ, ਤੇ ਅਗਲੀ ਵਾਰੀ ਜਦੋਂ ਵੀ ਆਏ ਮੈਂ ਕਿਹਾ ਐਨਕਾਂ ਕਾਲੀਆਂ ਆਪਦੀਆਂ ਲਾ ਕੇ ਆਇਓ, ਤੇ ਨਹੀਂ ਤਾਂ ਫਿਰ ਇਹ ਝਲਕੋਰ ਭੈੜੀ ਹੁੰਦੀ ਆ ਬਈ। ਇਹ ਆ ਚਾਰ ਚੁਫੇਰੇ ਦਾ ਨਜ਼ਾਰਾ ਬਈ ਇੱਥੋਂ ਦਾ। ਦੋ ਤਿੰਨ ਦਿਨਾਂ ਤੋਂ ਇੱਕ ਆਪਾਂ ਆਹ ਦੇਖੀ ਜਾਂਦੇ ਸੀ ਵਿੰਗ ਟੇਢ ਤਾਹਾਂ ਚੜ੍ਹਦੇ ਆਹ ਭੋਡੇ ਜੇ ਗੇੜੇ ਖਾਂਦੇ ਉਹ ਵਿੰਗ ਬਲੇਵੇਂ ਜਿਹੇ ਵਾਲੇ ਰਾਹ ਜੇ। ਪਹਿਲਾਂ ਮੈਨੂੰ ਐਂ ਸੀਗਾ ਇਹ ਹੀ ਚੜ੍ਹਦਾ ਹੋਊ ਤਾਹਾਂ ਨੂੰ, ਮੰਨ ਲਓ ਆਪਾਂ ਨੂੰ ਸੜਕ, ਪਰ ਫਿਰ ਇੱਥੇ ਆ ਕੇ ਪਤਾ ਲੱਗਿਆ ਇਹ ਜਿਹੜਾ ਆ ਇੱਥੇ ਜੇ ਬਣਾ ਰੱਖੇ ਇਹਨਾਂ ਨੇ ਉਹ ਖੰਭੇ ਜੇ ਲਾਉਣ ਵਾਸਤੇ ਪੱਥਰਾਂ ਦਾ ਥੱਲੋਂ, ਤੇ ਇਹਨਾਂ ਨੇ ਆਪਦੀ ਉਹ ਡੰਡੀ ਬਣਾਈ ਹੋਈ ਹੈ ਜਿਹੜੀ ਆਪਾਂ ਪਿੱਛੇ ਦਿਖਾ ਕੇ ਲਿਆਏ ਸੀ। ਇਹ ਤਾਹਾਂ ਤੱਕ ਉਹ ਜਾਂਦੀ ਆ ਸਿਰੇ ਤੱਕ, ਉੱਥੇ ਟੌਪ ਆ, ਖਾਰਦੁੰਗਲਾ ਟੌਪ। ਆਪਾਂ ਤਾਂ ਹਲੇ ਆਹ ਪਹਾੜ ਦੇ ਉੱਤੋਂ ਦੀ ਗੇੜਾ ਕੱਢ ਕੇ ਤਾਹਾਂ ਚੜ੍ਹਾਈ ਚੜ੍ਹ ਕੇ ਪਰਲੇ ਪਾਸੇ ਦੀ ਹਜੇ ਵਾਹਵਾ ਗੇੜਾ ਪੈ ਜੂਗਾ, ਪਰ ਘੁਮਾਉਣ ਨੂੰ ਉਂਗਲ ਛੇਤੀ ਘੁੰਮ ਜਾਂਦੀ ਆ, ਤੇ ਪਰ ਕੰਮ ਹਜੇ ਲੰਮਾ ਪਿਆ ਗਾ। ਕੋਈ ਨਾ ਜੱਟਾ, ਚੜ੍ਹਾਂਗੇ। ਖੈਰ ਸੁੱਖ ਰਾਜੀ ਬਾਜੀ। ਤੇ ਉਹ ਸਾਹਮਣੇ BR ਵਾਲੇ ਚੋਬਰ ਬਰਫ਼ ਹਟਾਈ ਜਾਂਦੇ ਆ ਸੜਕਾਂ ਤੋਂ, ਤੇ ਟੋਏ ਟੱਬਿਆਂ ਜਿੱਥੇ ਪਾਣੀ ਖੜਾ ਉਹ ਪਾਣੀ ਕੱਢ ਕੇ ਤੇ ਵਿੱਚ ਰੇਤਾ ਮਿੱਟੀ ਚੱਕ ਕੇ ਬੱਜਰ ਉਹ ਹੀ ਸਿੱਟੀ ਜਾਂਦੇ ਹੈਗੇ ਕਿ ਸੜਕ ਖਰਾਬ ਨਾ ਹੋਵੇ। ਉਹ ਬੱਲੇ ਮਿੱਤਰੋ, ਲਾ ਰੱਖੀ ਆ ਡਿਊਟੀ? आगे रोड सही है? ਠੀਕ ਹੈ।
ਐਂ ਭਰ ਦਿੰਦੇ ਆ ਭਾਈ ਟੋਏ ਟੱਬੇ ਜਿਹੜੇ ਪਾਣੀ ਨਾਲ ਹੁੰਦੇ ਆ, ਬਰਫ਼ ਨਾਲ ਖਰਾਬ ਹੋ ਜਾਂਦਾ ਪਾਣੀ ਪਿਘਲ ਕੇ ਬਰਫ਼। ਕਿਉਂ ਮਿੱਤਰਾ, ਠੀਕ ਹੈ? ਚੰਗਾ। ਐਂ ਬਣਾਈ ਜਾਂਦੇ ਆ ਗੱਲ। ਟੁੱਟੀ ਫੁੱਟੀ ਇਕੱਠੀ ਹੋਈ ਗੱਡੀ ਇੱਕ ਹੋਰ ਰੱਖੀ ਪਈ ਹੈ ਇੱਥੇ ਨਮੂਨੇ ਤੌਰ ਤੇ ਸਮਝਾਉਣ ਵਾਸਤੇ, ਪਲੀਜ਼ ਡਰਾਈਵ ਕੇਅਰਫੁਲੀ। ਤੇ ਇੱਧਰ ਆ ਬਣਿਆ ਹੋਇਆ ਇੱਕ ਬਾਕਸਿੰਗ ਰਿੰਗ ਜਿਹਾ, ਇਹ ਵਿਊ ਪੁਆਇੰਟ ਆ। ਇਹਦੇ ਤੇ ਭਾਈ ਬਰਫ਼ ਖਾਸੀ ਜੰਮੀ ਪਈ ਆ। ਤੇ ਇੱਧਰੋਂ ਨਜ਼ਾਰਾ ਬਹੁਤ ਬੜਾ ਸੋਹਣਾ ਪਿੱਛੇ। ਪਿੱਛੇ ਮੁੜ ਕੇ ਜਦੋਂ ਆਪ ਵੀ ਇੱਥੇ ਖੜਾ ਮੈਂ 10-15 ਮਿੰਟ ਹੋ ਗਏ, ਪਿੱਛੇ ਮੁੜ ਕੇ ਝਾਕਿਆ, ਆਪ ਨੂੰ ਵੀ ਚਾਅ ਚੜ੍ਹਿਆ ਕਿ ਕਿੱਥੋਂ ਕਿਹੜਾ ਪੈਂਡਾ ਤੈਅ ਕਰਕੇ ਆਏ ਆਪਾਂ। ਤੇ ਉਹ ਇੱਥੇ ਸਕਰੀਨ ਦੇ ਐਨ ਬਿਲਕੁਲ ਵਿਚਾਲੇ ਇਹ ਸਾਊਥ ਪੁੱਲੂ, ਥੋੜ੍ਹਾ ਜਿਹਾ ਤਾਂ ਦੇਖਦੇ ਹਾਂ ਫਿਰ ਵਿਚਾਲੇ ਇਹ ਆ ਬਈ ਲੇਹ। ਤੇ ਚਾਰ ਚੁਫੇਰੇ ਜਿੱਧਰ ਵੀ ਨਿਗਾਹ ਮਾਰਾਂਗੇ, ਬਰਫ਼ ਹੀ ਬਰਫ਼ ਆ ਸਾਰੀਆਂ ਚੋਟੀਆਂ ਤੇ। ਤੇ 1 ਮਿੰਟ ਵੀ ਐਨਕ ਤੁਸੀਂ ਨਹੀਂ ਲਾਹ ਸਕਦੇ, ਜੇ ਲਾਹ ਤੀ ਤਾਂ ਫਿਰ ਝਲਕੋਰ ਸਿੱਧੀ ਅੱਖਾਂ 'ਚ ਤੇ ਕੰਮ ਗੜਬੜ ਵਾਲਾ ਗਾ। ਤੇ ਇੱਥੇ ਬਿਲਕੁਲ ਇਹਦੇ ਪਿੱਛੇ 2 ਕਿਲੋਮੀਟਰ ਹੋਰ ਜਾਣਾ ਆਪਾਂ ਖਾਰਦੁੰਗਲਾ, ਉਸ ਤੋਂ ਬਾਅਦ ਉਤਰਾਈ ਆਊਗੀ। ਉਤਰਾਈ ਤੋਂ ਜਾਂਦੇ ਫਿਰ ਦੇਖਦੇ ਹਾਂ ਕਿਹੜਾ ਪਿੰਡ ਰੋਕਣਾ ਗਾ। ਹਾਂ, ਮੇਬੀ ਖਾਰਦੁੰਗ ਥੱਲੇ ਆਊਗਾ ਤੇ ਉਸ ਮਾਹੌਲ ਫਿਰ ਵੇਖਦੇ ਹਾਂ ਅੱਗੇ ਵਾਲਾ। ਪਾਣੀ ਛੁੱਟੀ ਕਰ ਗਿਆ ਤੇ ਗੱਡੀ ਵਾਲਿਆਂ ਤੋਂ ਮੈਂ ਕੀ ਮੰਗਾਂਗੇ, ਉਹਨੇ ਇੱਥੋਂ ਲੈ ਲਾਂਗੇ ਜਾ ਕੇ ਪਾਣੀ ਪਾਸ ਤੇ, ਪੀਣ ਜੋਗਾ ਇੱਥੋਂ ਹੋ ਜਾਊਗਾ। ਆ ਬੋਰਡ ਲਾ ਕੇ ਖਾਰਦੁੰਗਲਾ ਤੇ ਕਰਤਾ ਸਵਾਗਤ ਆਪਣਾ, welcome to Khardungla ਪਾਸ। ਤੇ ਬੋਧੀ ਮੰਤਰ ਵਾਲੇ ਲੱਗੇ ਹੋਏ ਝੰਡੇ ਦੇ ਦੂਰੋਂ ਲਾ ਲਿਆ ਹਿਸਾਬ ਜਿਹਾ, ਮੈਂ ਕਿਹਾ ਇੱਥੇ ਹੀ ਆ ਗੱਲਬਾਤ। ਰਾਜੀ ਖੁਸ਼ੀ ਪਹੁੰਚੇ ਆ। ਉੱਥੇ ਬੋਰਡ ਮੈਨੂੰ ਲੱਗਦਾ ਅੱਗੇ ਹੋਊ ਵੱਡਾ ਇਹਦਾ, ਉਹ ਜਿੱਥੇ ਟਾਵਰ ਲੱਗਿਆ ਹੋਇਆ। ਸਮਾਂ ਇਸ ਵੇਲੇ ਬਈ 6 ਵਜੇ ਦੇ ਲਵੇ ਹੋਣ ਵਾਲਾ। ਡਿੱਗਦੇ ਢਹਿੰਦੇ ਖੜ੍ਹਦੇ ਖੜਾਉਂਦੇ ਕੁਦਰਤ ਦੇ ਨਜ਼ਾਰੇ ਲੈਂਦੇ ਪਹੁੰਚ ਗਏ ਖਾਰਦੁੰਗਲਾ ਟੌਪ। ਇਹਨਾਂ ਨੇ ਐਲਟੀਟਿਊਡ ਲਿਖਿਆ ਹੋਇਆ 17,982 ਫੁੱਟ ਤੇ 5400 ਮੀਟਰ ਉੱਚਾ ਇਹ, ਤੇ ਬਹੁਤ ਸੋਹਣਾ ਨਜ਼ਾਰਾ ਬਈ।
ਤੇ ਫਿਲਹਾਲ ਇਹ ਤੋਂ ਬਾਅਦ ਅੱਗੇ ਡਾਊਨ ਹੀ ਆ। ਅੱਗੇ ਆ ਪਿੰਡ ਖਾਰਦੁੰਗ, ਪਤਾ ਨਹੀਂ ਕਿੰਨਾ ਕੁ, ਮੈਂ ਚੈੱਕ ਨਹੀਂ ਕਰਿਆ, ਉਹ ਚੈੱਕ ਕਰਦੇ ਆ। ਤੇ ਫਿਲਹਾਲ ਆਕਸੀਜਨ ਦੀ ਗੱਲ ਕਰੀਏ, ਮੈਨੂੰ ਕੋਈ ਦਿੱਕਤ ਨਹੀਂ ਆਈ ਬਈ, ਪਰ ਆਕਸੀਜਨ ਦੀ ਕਮੀ ਮਹਿਸੂਸ ਜ਼ਰੂਰ ਹੁੰਦੀ ਆ। ਅੱਧਾ ਕਿਲੋਮੀਟਰ ਤੋਂ ਜਦੋਂ ਜ਼ਿਆਦਾ ਖਿੱਚ ਕੇ ਜੇ ਚਲਾਉਂਦੇ ਆ ਤੇ ਉਦੋਂ ਫਿਰ ਐਂ ਜੇ ਲੱਗਦਾ ਕਿ ਵੀ ਸਾਹ ਔਖਾ ਹੁੰਦਾ ਗਾ, ਤੇ ਉਦੋਂ ਤੁਹਾਨੂੰ ਰੁਕਣਾ ਹੀ ਪਊਗਾ। ਉਦੋਂ ਰੁਕਦਾ ਮੈਂ ਤੇ ਲੰਮੇ ਸਾਹ ਲੈਂਦਾ ਐਵੇਂ ਕਰਕੇ, ਫਿਰ ਉਹ 10-20 ਸਕਿੰਟਾਂ 'ਚ ਨੋਰਮਲ ਹੋ ਜਾਂਦਾ। ਫਿਰ ਅੱਧਾ ਕੁ ਮਿੰਟ ਰੁਕਦਾ, ਪਾਣੀ ਦੀ ਘੁੱਟ ਭਰਦਾ, ਅੱਗੇ ਚੱਲਦਾ। ਐਵੇਂ ਕਰਦੇ ਕਰਾਂਦੇ ਟੌਪ 'ਤੇ ਪਹੁੰਚ ਗਏ। ਬਾਕੀ ਦਿੱਕਤ ਕੋਈ ਨਹੀਂ ਆਈ, ਨਾ ਸਿਰ ਦਰਦ, ਨਾ ਉਲਟੀ ਦੀ ਸ਼ਿਕਾਇਤ, ਨਾ ਚੱਕਰ, ਤੇ ਬਹੁਤ ਸੋਹਣਾ ਰਿਹਾ ਅੱਜ ਦਾ ਸਫ਼ਰ ਵੀ ਆਪਣਾ। ਤੇ ਹੁਣ ਅੱਗੇ ਚੱਲਦੇ ਹਾਂ, ਉੱਥੇ ਟਿਕਾਣਾ ਦੇਖਦੇ ਹਾਂ ਕਿਤੇ। ਤੇ ਫਿਲਹਾਲ ਮੈਨੂੰ ਮੂੰਹ ਹਨੇਰਾ ਹੋ ਜੂ ਜਾਂਦੇ ਜਾਂਦੇ ਨੂੰ, ਹਾਲਾਂਕਿ ਅੱਗੇ ਤਾਂ ਢਾਲ ਹੀ ਆ। ਤੇ ਹੁਣ ਮੈਂ ਮੂੰਹ ਸਿਰ ਢੱਕ ਲੂੰਗਾ, ਦਸਤਾਨੇ ਪਾ ਲੂੰਗਾ ਤੇ ਅੱਗੇ ਗੱਡੀ ਫਿਰ ਰੁੜਦੀ ਤੁਰੀ ਜਾਊਗੀ। ਤੇ ਫਿਲਹਾਲ ਵਧਾਈਆਂ ਵਾਲੀ ਗੱਲਬਾਤ ਹੋ ਗਈ ਬਈ, ਤੇ ਸੋਹਣਾ ਸਫ਼ਰ ਚੱਲ ਰਿਹਾ ਪਰਮਾਤਮਾ ਦੀ ਕਿਰਪਾ ਨਾਲ। ਤੇ ਉਹ ਸਾਹਮਣੇ ਵਾਲੇ ਬੋਰਡ ਤੇ ਲਿਖਿਆ ਗਾ ਲੇਹ 39, ਮਨਾਲੀ 428, ਚੰਡੀਗੜ੍ਹ 766। ਚੱਲਦੇ ਹਾਂ ਹੁਣ ਅੱਗੇ ਨੂੰ। ਖਾਰਦੁੰਗ ਹੈਗਾ ਬਾਈ ਇੱਥੋਂ 32 ਕਿਲੋਮੀਟਰ। ਤੇ ਖਾਸੇ ਸਾਰੇ ਬੋਰਡ ਜੇ ਲੱਗੇ ਹੋਏ ਨੇਗੇ ਤੇ ਇਹਨਾਂ ਤੇ ਪਤਾ ਨਹੀਂ ਕੀ ਲਿਖਿਆ। ਤੇ ਫਿਲਹਾਲ ਇੱਥੋਂ ਆਹ ਵੀਡੀਓ ਬਣਾ ਕੇ ਮੂੰਹ ਸਿਰ ਢੱਕ ਕੇ ਬਹਿਣਾ ਮੈਂ, ਤੇ ਠੰਡ ਆ ਖਾਸੀ। ਬਸ ਉਹੀ ਐਲਟੀਟਿਊਡ ਲਿਖਿਆ, ਖਾਰਦੁੰਗਲਾ ਲਿਖਿਆ ਤੇ ਲੋਟ ਆ। ਇੱਥੋਂ ਬਾਅਦ ਹੁਣ ਆਪਾਂ ਵੈਸੇ ਥੱਲੇ ਨੂੰ ਢਲਦੇ ਜਾਵਾਂਗੇ, ਠੰਡ ਲੱਗੂਗੀ। ਗਦਾਮ ਗਦੂਮ ਜੜ ਲੈਂਦੇ ਆ ਸਾਰੇ। ਇੱਧਰ ਨੂੰ ਜਾਣਾ, ਉਹ ਜਮਾਂ ਥੱਲੇ। ਉਹ ਤਾਹਾਂ ਤੋਂ ਰੁੜਦੀ ਤੁਰੀ ਆਉਂਦੀ ਸੀ ਗੱਡੀ ਤੇ ਵਿਊ ਬਾਹਲਾ ਸੋਹਣਾ ਬਣਦਾ ਸੀ ਇੱਥੇ। ਤੇ ਮੱਲੋ ਮੱਲੀ ਬ੍ਰੇਕਾਂ ਵੱਜ ਗਈਆਂ। ਤੇ ਨਾਲੇ ਆ ਬੋਰਡ ਜਾ ਤੇ ਕੁਛ ਆ ਹਿੱਸਾ ਜਿਹਾ ਪਿਆ ਸੀ ਇੱਧਰ, ਮੈਂ ਕਿਹਾ ਨਾਲੇ ਇਹ ਦੇਖ ਲੈਂਦੇ ਆਂਗੇ। ਗੱਲ ਤਾਂ ਕੁਛ ਸਮਝ ਨਹੀਂ ਆਈ। Without geography you are nowhere. Cycle ਤੋਂ ਜੁੱਲੀ ਬਿਸਤਰਾ ਲਾਹ ਕੇ ਆ ਰੱਖ ਲਿਆ ਇੱਥੇ। ਕਿੱਥੇ ਰੱਖਿਆ? ਹੋਮ ਸਟੇ 'ਚ। ਕਿਹੜੀ ਥਾਂ? ਖਾਰਦੁੰਗ। ਖਾਰਦੁੰਗਲਾ ਟੌਪ ਤੋਂ ਆਪਾਂ ਉਤਰ ਕੇ 32 ਕਿਲੋਮੀਟਰ ਇੱਧਰ ਨੂੰ ਆ ਗਏ। ਉਤਰਾਈ ਸੀ ਸਾਰੀ, 1 ਘੰਟਾ ਕੁ ਲੱਗਿਆ। 40 ਕਿਲੋਮੀਟਰ ਦੀ ਚੜ੍ਹਾਈ ਉੱਧਰੋਂ ਆਪਾਂ 2 ਦਿਨਾਂ 'ਚ ਚੜ੍ਹੀ ਸੀ ਤੇ ਇੱਧਰੋਂ ਅਸ਼ੋਕ ਦਾ ਤੁਰਾਇਆ ਸਾਇਕਲ ਘੰਟੇ 'ਚ ਖਾਰਦੁੰਗ ਲਾ ਤਾ ਲਿਆ ਕੇ। ਇੱਥੇ ਮੈਂ ਸਾਹਮਣੇ ਆਹ ਦੇਖਿਆ ਹੋਮ ਸਟੇ ਤੇ ਇਹਨਾਂ ਨੂੰ ਪੁੱਛਿਆ, ਕਹਿੰਦੇ 600। ਤੇ ਮੈਂ ਕਿਹਾ ਰੋਟੀ? ਕਹਿੰਦੇ ਰੋਟੀ ਨਹੀਂ, 500 ਕਰ ਦਿਆਂਗੇ ਕਹਿੰਦੇ। ਫਿਰ ਮੈਂ ਕਿਹਾ ਫਿਰ ਬਿਨਾਂ ਰੋਟੀ ਤੋਂ ਭਾਈ 400 ਦੇਊਂਗਾ। ਆਂਟੀ ਕਹਿੰਦੇ ਠੀਕ ਹੈ, ਪੈ ਜਾ। ਤੇ ਬਾਹਰੋਂ ਤੁਹਾਨੂੰ ਆਹ ਤੜਕੇ ਦਿਖਾਊਂਗਾ ਇਹ ਹੋਮ ਸਟੇ ਵਧੀਆ ਹੈਗਾ। ਆਹ ਦੂਜੀ ਛੱਤ ਹੈਗੀ ਇਹ।
ਤੇ ਸੋਹਣਾ ਖੈਰ ਗੱਦੇ ਵੀ ਪੋਲੇ ਆ, ਤੇ ਘੰਟਾ ਵੱਧ ਸੌਂ ਲਾਂਗੇ, ਤੜਕੇ ਆਰਾਮ ਨਾਲ ਉੱਠ ਖੜਾਂਗੇ। ਤੇ ਲੋਟ ਆ ਮਾਹੌਲ, ਸੋਹਣਾ ਰਿਹਾ ਦਿਨ। ਦੁਨੀਆ ਦੀ ਸਾਰਿਆਂ ਤੋਂ ਉੱਚੀ ਸੜਕ ਉੱਤੋਂ ਦੀ ਟੱਪ ਗਏ ਅੱਜ। ਖੈਰ ਮਿਹਰ ਆ ਪ੍ਰਮਾਤਮਾ ਦੀ, ਵਧੀਆ ਸੋਹਣਾ ਰਿਹਾ ਦਿਨ ਅੱਜ ਦਾ ਵੀ ਆਪਣਾ। ਤੇ ਇੱਥੇ ਆਪਣਾ ਸਮਾਪਤ ਕਰਦੇ ਹਾਂ ਅੱਜ ਦਾ ਬਲੌਗ। ਉਮੀਦ ਕਰਦੇ ਹਾਂ ਵਧੀਆ ਲੱਗਿਆ ਹੋਊ ਤੁਹਾਨੂੰ, ਤੇ ਲਾਈਕ ਜ਼ਰੂਰ ਕਰਿਓ, ਕਮੈਂਟ ਵੀ ਕਰਿਓ, ਦੇਖਦੇ ਰਹੋ। ਮਿਲਦੇ ਹਾਂ ਸਵੇਰੇ 7 ਵਜੇ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।